Hello everyone, welcome in Classic Economics. Students, ਅੱਜ ਦੇ ਇਸ ਲੈਕਚਰ ਵਿੱਚ ਆਪਾਂ ਡਿਸਕਸ ਕਰਾਂਗੇ ਮਾਈਕਰੋ ਇਕਨੋਮਿਕਸ ਦਾ ਇੱਕ ਲੈਸਨ ਹੈ ਥਿਊਰੀ ਆਫ ਡਿਮਾਂਡ, ਉਸ ਦਾ ਦੂਸਰਾ lecture. Punjab School Education Board ਦੇ ਪੈਟਰਨ ਦੇ ਅਕੋਰਡਿੰਗ ਕਲਾਸ ਪਲੱਸ ਟੂ ਦੇ ਵਿੱਚ ਮਾਈਕਰੋ ਇਕਨੋਮਿਕਸ ਹੈ, ਜਿਸ ਦੇ ਲਈ ਇਹ ਮੋਸਟ ਇੰਪੋਰਟੈਂਟ ਟੌਪਿਕ ਆਪਾਂ ਅੱਜ ਡਿਸਕਸ ਕਰ ਰਹੇ ਹਾਂ। ਤਾਂ ਅੱਜ ਦੇ ਇਸ ਲੈਕਚਰ ਵਿੱਚ ਆਪਾਂ ਡਿਸਕਸ ਕਰਾਂਗੇ ਮੰਗ ਸੂਚੀ ਅਤੇ ਮੰਗ ਵਕਰ ਦੇ ਬਾਰੇ ਵਿੱਚ, ਯਾਨੀ ਕਿ ਡਿਮਾਂਡ ਸ਼ਡਿਊਲ ਅਤੇ ਡਿਮਾਂਡ ਕਰਵ। ਤੋਂ ਪਹਿਲਾਂ ਆਪਾਂ ਡਿਸਕਸ ਕਰਦੇ ਹਾਂ ਮੰਗ ਸੂਚੀ, ਇੰਗਲਿਸ਼ 'ਚ ਕਹਿੰਦੇ ਹੈ ਡਿਮਾਂਡ ਸ਼ਡਿਊਲ। ਡਿਮਾਂਡ ਸ਼ਡਿਊਲ, ਮੰਗ ਸੂਚੀ। ਮੰਗ ਸੂਚੀ ਕੀ ਹੈ? ਮੰਗ ਸੂਚੀ ਵਸਤੂ ਦੀ ਵੱਖ-ਵੱਖ ਕੀਮਤਾਂ ਅਤੇ ਉਪਭੋਗਤਾ ਦੁਆਰਾ ਕੀਤੀ ਗਈ ਵੱਖ-ਵੱਖ ਮੰਗ ਮਾਤਰਾਵਾਂ ਦੇ ਸੰਬੰਧ ਨੂੰ ਪ੍ਰਗਟ ਕਰਦੀ ਹੈ, ਜੇਕਰ ਬਾਕੀਆਂ ਦੂਜੀਆਂ ਗੱਲਾਂ ਸਮਾਨ ਰਹਿਣ। ਤਾਂ ਆਪਾਂ ਕਹਿ ਸਕਦੇ ਹਾਂ ਕਿ ਮੰਗ ਸੂਚੀ ਵਸਤੂ ਦੀਆਂ ਵੱਖ ਵੱਖ ਕੀਮਤਾਂ ਅਤੇ ਵੱਖ-ਵੱਖ ਮੰਗ ਮਾਤਰਾਵਾਂ ਦੇ ਸੰਬੰਧ ਨੂੰ ਪ੍ਰਗਟ ਕਰਦੀ ਹੈ। ਆਪਾਂ ਕਹਿ ਸਕਦੇ ਹਾਂ ਕਿ ਮੰਗ ਸੂਚੀ ਕਿਸੇ ਵਸਤੂ ਦੀਆਂ ਵੱਖ-ਵੱਖ ਕੀਮਤਾਂ ਅਤੇ ਵੱਖ-ਵੱਖ ਮੰਗ ਮਾਤਰਾਵਾਂ ਦੇ ਸੰਬੰਧ ਨੂੰ ਪ੍ਰਗਟ ਕਰਦੀ ਹੈ। Or in English we can say demand schedule shows the relationship between different level of in price and different level of quantity demanded. ਹੁਣ ਮੰਗ ਸੂਚੀ ਜਿਹੜੀ ਹੈ ਦੋ ਤਰ੍ਹਾਂ ਦੀ ਹੁੰਦੀ ਹੈ। ਤਾਂ ਆਪਾਂ ਕਹਿ ਸਕਦੇ ਹਾਂ ਕਿ ਮੰਗ ਸੂਚੀ ਦੋ ਤਰ੍ਹਾਂ ਦੀ ਹੁੰਦੀ।
ਹੈ। ਨੰਬਰ ਇੱਕ, ਵਿਅਕਤੀਗਤ ਮੰਗ ਸੂਚੀ, ਵਿਅਕਤੀਗਤ ਮੰਗ ਸੂਚੀ। ਨੰਬਰ ਦੋ, ਬਾਜ਼ਾਰ ਮੰਗ ਸੂਚੀ। ਵਿਅਕਤੀਗਤ ਮੰਗ ਸੂਚੀ ਔਰ ਬਾਜ਼ਾਰ ਮੰਗ ਸੂਚੀ। ਵਿਅਕਤੀਗਤ ਮੰਗ ਸੂਚੀ ਨੂੰ ਇੰਗਲਿਸ਼ 'ਚ ਕਿਹਾ ਜਾਂਦਾ ਹੈ ਇੰਡੀਵਿਜੂਅਲ ਡਿਮਾਂਡ ਸ਼ਡਿਊਲ ਸ਼ਡਿਊਲ ਔਰ ਬਾਜ਼ਾਰ ਮੰਗ ਸੂਚੀ ਨੂੰ ਮਾਰਕੀਟ ਡਿਮਾਂਡ ਸ਼ਡਿਊਲ। ਇਸ ਕਰਕੇ ਆਪਾਂ ਨੂੰ ਹੁਣ ਪਤਾ ਚੱਲ ਚੁੱਕਿਆ ਹੈ ਕਿ ਮੰਗ ਸੂਚੀ ਦੋ ਤਰ੍ਹਾਂ ਦੀ ਹੁੰਦੀ ਹੈ, ਵਿਅਕਤੀਗਤ ਮੰਗ ਸੂਚੀ ਅਤੇ ਬਾਜ਼ਾਰ ਮੰਗ ਸੂਚੀ। ਹੁਣ ਆਪਾਂ ਇਹਨਾਂ ਨੂੰ ਡਿਟੇਲ ਦੇ ਵਿੱਚ ਡਿਸਕਸ ਕਰਦੇ ਹਾਂ। ਤਾਂ ਪਹਿਲਾਂ ਆਪਾਂ ਕਰਾਂਗੇ ਵਿਅਕਤੀਗਤ ਮੰਗ ਸੂਚੀ। ਵਿਅਕਤੀਗਤ ਮੰਗ ਸੂਚੀ, ਆਪਾਂ ਕਹਿ ਸਕਦੇ ਹਾਂ ਕਿ ਵਿਅਕਤੀਗਤ ਮੰਗ ਸੂਚੀ ਉਹ ਤਾਲਿਕਾ ਹੁੰਦੀ ਹੈ ਜੋ ਇੱਕ ਮਨੁੱਖ ਜਾਂ ਇੱਕ ਉਪਭੋਗਤਾ ਰਾਹੀਂ ਵਸਤੂ ਦੀ ਵੱਖ-ਵੱਖ ਕੀਮਤਾਂ ਤੇ ਮੰਗੀ ਗਈ ਵੱਖ-ਵੱਖ ਮਾਤਰਾਵਾਂ ਨੂੰ ਪ੍ਰਗਟ ਕਰਦੀ ਹੈ, ਜੇਕਰ ਬਾਕੀ ਦੂਜੀਆਂ ਗੱਲਾਂ ਸਮਾਨ ਰਹਿਣ। ਤਾਂ ਆਪਾਂ ਬੜੇ ਹੀ ਸਧਾਰਨ ਜੇ ਅਰਥਾਂ ਵਿੱਚ ਇਹਨੂੰ ਲਿਖ ਸਕਦੇ ਹਾਂ। ਵਿਅਕਤੀਗਤ ਮੰਗ ਸੂਚੀ ਇੱਕ ਉਪਭੋਗਤਾ ਰਾਹੀਂ ਵਸਤੂ ਦੀ ਵਸਤੂ ਦੀਆਂ ਵੱਖ-ਵੱਖ ਕੀਮਤਾਂ ਤੇ ਕੀਤੀ ਗਈ ਮੰਗ ਮਾਤਰਾਵਾਂ ਦੇ ਮੰਗ ਮਾਤਰਾਵਾਂ ਦੇ ਸੰਬੰਧ ਨੂੰ ਪ੍ਰਗਟ ਕਰਦੀ ਹੈ, ਸੰਬੰਧ ਨੂੰ ਪ੍ਰਗਟ ਕਰਦੀ ਹੈ। ਇੱਕ ਉਪਭੋਗਤਾ ਰਾਹੀਂ ਵਸਤੂ ਦੀਆਂ ਵੱਖ-ਵੱਖ ਕੀਮਤਾਂ ਤੇ ਕੀਤੀ ਗਈ ਮੰਗ ਮਾਤਰਾਵਾਂ ਦੇ ਸੰਬੰਧ ਨੂੰ ਪ੍ਰਗਟ ਕਰਦੀ ਹੈ। ਇੱਕ ਉਪਭੋਗਤਾ ਵੱਖ-ਵੱਖ ਕੀਮਤਾਂ ਤੇ ਕੀਤੀ ਗਈ ਮੰਗ ਮਾਤਰਾਵਾਂ ਦੇ ਸੰਬੰਧ ਨੂੰ ਪ੍ਰਗਟ ਕਰਦੀ ਹੈ। ਜਾਂ ਆਪਾਂ ਕਹਿ ਸਕਦੇ ਕਿ ਵਿਅਕਤੀਗਤ ਮੰਗ ਸੂਚੀ ਉਹ ਸੂਚੀ ਹੁੰਦੀ ਹੈ ਜੋ ਇੱਕ ਉਪਭੋਗਤਾ ਦੁਆਰਾ ਵਸਤੂ ਦੀ ਵੱਖ-ਵੱਖ ਕੀਮਤਾਂ ਤੇ ਕੀਤੀ ਗਈ ਮੰਗ ਨੂੰ ਪ੍ਰਗਟ ਕਰਦੀ ਹੈ। ਹੁਣ ਜੇਕਰ ਆਪਾਂ ਇਸ ਦੀ ਇੱਕ ਐਗਜ਼ਾਮਪਲ ਲਈਏ ਤਾਂ ਆਪਾਂ ਇੱਕ ਸੂਚੀ ਬਣਾਵਾਂਗੇ ਤੇ ਸੂਚੀ ਤਿਆਰ ਕਰਦੇ ਹਾਂ। ਉੱਪਰ ਲਿਖ ਦੇਣਾ ਹੈ ਵਿਅਕਤੀਗਤ ਮੰਗ ਸੂਚੀ, ਵਿਅਕਤੀਗਤ ਮੰਗ ਸੂਚੀ, ਇਹਦੇ ਕੀਮਤ, ਇਹਦੇ ਇਕਾਈਆਂ ਜਾਂ ਮੰਗੀ ਗਈ ਮਾਤਰਾ ਇੱਕ, ਪੰਜ, ਦੋ, ਚਾਰ, ਤਿੰਨ, ਤਿੰਨ, ਚਾਰ, ਦੋ, ਪੰਜ, ਇੱਕ। ਇਸ ਦਾ ਮਤਲਬ ਹੈ ਜਦੋਂ ਕੀਮਤ ਇੱਕ ਹੈ ਤਾਂ ਪੰਜ ਇਕਾਈਆਂ ਮੰਗੀ ਜਾਂਦੀ ਹੈ, ਦੋ ਤੇ ਚਾਰ, ਤਿੰਨ ਤੇ ਤਿੰਨ, ਚਾਰ ਤੇ ਦੋ, ਪੰਜ ਤੇ ਇੱਕ। ਇਹ ਹੈ ਵਿਅਕਤੀਗਤ ਮੰਗ ਸੂਚੀ। ਇਸ ਵਿਅਕਤੀਗਤ ਮੰਗ ਸੂਚੀ ਨੂੰ ਵੇਖ ਕੇ ਤੁਸੀਂ ਇਹ ਅੰਦਾਜ਼ਾ ਲਾ ਰਹੇ ਹੋਵੋਗੇ ਕਿ ਜਿਵੇਂ ਜਿਵੇਂ ਕੀਮਤ ਵਧ ਰਹੀ ਹੈ, ਮੰਗ ਘਟ ਰਹੀ ਹੈ। ਤਾਂ ਆਪਾਂ ਇੱਕ ਰਿਜ਼ਲਟ ਯਾਦ ਰੱਖ ਸਕਦੇ ਹਾਂ, ਕੀਮਤ ਅਤੇ ਮੰਗ ਵਿੱਚ ਉਲਟਾ ਸੰਬੰਧ ਪਾਇਆ ਜਾਂਦਾ ਹੈ, ਉਲਟਾ, ਇਨਵਰਸ ਰਿਲੇਸ਼ਨ। ਇੱਕ ਮਾਰਕਸ ਦਾ ਇੰਪੋਰਟੈਂਟ ਕੁਐਸਚਨ ਹੈ। P S E B, Punjab School Education Board ਦਾ ਜੋ ਪੈਟਰਨ ਹੈ ਐਗਜ਼ਾਮ ਦਾ, ਇਕਨੋਮਿਕਸ ਦਾ, ਉਹਦੇ ਵੀਹ ਕੁਐਸਚਨਸ ਆਉਂਦੇ ਹੈ ਇੱਕ ਮਾਰਕਸ ਵਾਲੇ, ਉਹਨਾਂ ਦੇ ਲਈ ਇਹ ਵਾਲਾ ਜਿਹੜਾ ਕੁਐਸਚਨ ਹੈ, ਇਹ ਇੰਪੋਰਟੈਂਟ ਹੈ। ਤਾਂ ਇਹ ਹੈ ਵਿਅਕਤੀਗਤ ਮੰਗ ਸੂਚੀ। ਹੁਣ ਆਪਾਂ ਗੱਲ ਕਰਦੇ ਹਾਂ ਬਾਜ਼ਾਰ ਮੰਗ ਸੂਚੀ ਦੀ। ਬਾਜ਼ਾਰ ਮੰਗ ਸੂਚੀ, ਮਾਰਕੀਟ ਡਿਮਾਂਡ ਸ਼ੈਡਿਊਲ। ਬਾਜ਼ਾਰ ਮੰਗ ਸੂਚੀ ਬਾਜ਼ਾਰ ਵਿੱਚ ਸਾਰੇ ਉਪਭੋਗਤਾਵਾਂ ਦੁਆਰਾ ਸਾਰੇ ਉਪਭੋਗਤਾਵਾਂ ਦੁਆਰਾ ਵਸਤੂ ਦੀ ਵਸਤੂ ਦੀਆਂ ਵੱਖ-ਵੱਖ ਕੀਮਤਾਂ ਤੇ ਕੀਤੀ ਗਈ ਮੰਗ ਦੇ ਕੁੱਲ ਜੋੜ ਨੂੰ ਪ੍ਰਗਟ ਕਰਦੀ ਹੈ। ਬਾਜ਼ਾਰ ਮੰਗ ਸੂਚੀ ਬਾਜ਼ਾਰ ਵਿੱਚ ਸਾਰੇ ਉਪਭੋਗਤਾਵਾਂ ਦੁਆਰਾ ਵਸਤੂ ਦੀਆਂ ਵੱਖ-ਵੱਖ ਕੀਮਤਾਂ ਤੇ ਕੀਤੀ ਗਈ ਮੰਗ ਦੇ ਕੁੱਲ ਜੋੜ ਨੂੰ ਪ੍ਰਗਟ ਕਰਦੀ ਹੈ। ਕਿਸੇ ਵੀ ਵਸਤੂ ਦੇ ਬਾਜ਼ਾਰ ਵਿੱਚ ਬਹੁਤ ਸਾਰੇ ਖਰੀਦਦਾਰ ਹੁੰਦੇ ਨੇ। ਵੱਖ-ਵੱਖ ਕੀਮਤਾਂ ਤੇ ਹਰੇਕ ਵਿਅਕਤੀ ਵੱਖ-ਵੱਖ ਮੰਗ ਕਰਦਾ ਹੈ। ਜੇਕਰ ਸਾਰੇ ਵਿਅਕਤੀਆਂ ਦੁਆਰਾ ਕੀਤੀ ਗਈ ਮੰਗ ਨੂੰ ਜੋੜ ਦਈਏ ਆਪਾਂ, ਉਹਨਾਂ ਦਾ ਸਮੀਸ਼ਨ ਕਰ ਦਈਏ, ਤਾਂ ਸਾਨੂੰ ਬਾਜ਼ਾਰ ਮੰਗ ਸੂਚੀ ਪ੍ਰਾਪਤ ਹੁੰਦੀ ਹੈ। ਹੁਣ ਆਪਾਂ ਇਸ ਦੀ ਇੱਕ ਐਗਜ਼ਾਮਪਲ ਲੈਂਦੇ ਹਾਂ ਬਾਜ਼ਾਰ ਮੰਗ ਸੂਚੀ ਦੀ। ਤਾਂ ਬਾਜ਼ਾਰ ਮੰਗ ਸੂਚੀ ਜਿਹੜੀ ਹੈ, ਇਸ ਤੇ ਚਾਰ ਨੰਬਰ ਦਾ ਨੂਮੈਰੀਕਲ ਵੀ ਆ ਜਾਂਦਾ ਹੈ। ਇੱਥੇ ਕੀਮਤ ਹੈ, ਆਪਾਂ ਕਹਿ ਸਕਦੇ ਹਾਂ X ਵਸਤੂ ਦੀ ਕੀਮਤ। ਇੱਥੇ A's demand ਹੈ, ਯਾਨੀ ਕਿ A ਦੀ ਮੰਗ। ਇੱਥੇ B's demand ਹੈ, ਯਾਨੀ ਕਿ B ਦੀ ਮੰਗ, ਔਰ ਇੱਥੇ ਮਾਰਕੀਟ ਡਿਮਾਂਡ ਹੈ, ਬਾਜ਼ਾਰ ਮੰਗ A B। ਹੁਣ ਇੱਕ ਰੁਪਏ ਜਦੋਂ ਪ੍ਰਾਈਸ ਹੈ, A ਪੰਜ ਯੂਨਿਟ ਪਰਚੇਜ਼ ਕਰਦਾ ਹੈ, B ਚਾਰ, ਤਾਂ ਬਾਜ਼ਾਰ ਵਿੱਚ ਟੋਟਲ ਜਿਹੜੀ ਬਾਜ਼ਾਰ ਮੰਗ ਹੈ ਉਹ ਨੌਂ ਹੋ ਜਾਂਦੀ ਹੈ। ਜਦੋਂ ਕੀਮਤ ਦੋ ਰੁਪਏ ਹੈ, A ਚਾਰ ਚੀਜ਼ਾਂ ਖਰੀਦਦਾ ਹੈ, ਦੋ ਖਰੀਦ B ਖਰੀਦਦਾ ਹੈ ਤਿੰਨ, ਤਾਂ ਬਾਜ਼ਾਰ ਮੰਗ ਬਣ ਜਾਂਦੀ ਹੈ ਚਾਰ ਤਿੰਨ is equal to ਸੱਤ। ਜਦੋਂ ਪ੍ਰਾਈਸ ਤਿੰਨ ਰੁਪਏ ਹੈ, ਇਹ ਤਿੰਨ ਯੂਨਿਟ ਖਰੀਦਦਾ ਹੈ, ਦੋ, ਤਾਂ ਬਾਜ਼ਾਰ ਵਿੱਚ ਮੰਗ ਬਣ ਜਾਂਦੀ ਹੈ ਤਿੰਨ ਦੋ ਪੰਜ। ਔਰ ਚਾਰ ਰੁਪਏ ਜਦੋਂ ਕੀਮਤ ਹੈ, A ਦੋ ਇਕਾਈਆਂ ਖਰੀਦਦਾ ਹੈ, B ਇੱਕ, ਤਾਂ ਦੋ ਇੱਕ ਇਹ ਬਣ ਜਾਂਦੀ ਹੈ ਤਿੰਨ। ਤਾਂ ਇਹ ਬਣ ਗਈ ਆਪਣੀ ਬਾਜ਼ਾਰ ਮੰਗ ਸੂਚੀ।
ਤਾਂ ਬਾਜ਼ਾਰ ਮੰਗ ਸੂਚੀ ਵੱਖ-ਵੱਖ ਕੀਮਤਾਂ ਤੇ ਕੀਤੀ ਗਈ ਕੁੱਲ ਮੰਗ ਨੂੰ ਪ੍ਰਗਟ ਕਰਦੀ ਹੈ। ਇਸ ਤਰ੍ਹਾਂ ਨਾਲ ਤੁਸੀਂ ਦੇਖ ਰਹੇ ਹੋ ਕਿ ਇਹ ਆਪਾਂ ਦੋ ਜਿਹੜੇ ਟੌਪਿਕ ਹੈ, ਉਹ ਕਲੀਅਰ ਕਰ ਲਏ, ਇੱਕ ਬਾਜ਼ਾਰ ਮੰਗ ਸੂਚੀ ਔਰ ਇੱਕ ਵਿਅਕਤੀਗਤ ਮੰਗ ਸੂਚੀ। ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਹੁਣ ਜਿਹੜੀ ਬਾਜ਼ਾਰ ਮੰਗ ਸੂਚੀ ਹੈ, ਇਸ ਤੇ ਨੂਮੈਰੀਕਲ ਆ ਸਕਦੇ ਹੈ, ਸਮ ਆ ਸਕਦਾ ਹੈ ਚਾਰ ਮਾਰਕਸ ਦਾ। ਇੱਕ ਐਗਜ਼ਾਮਪਲ ਆਪਾਂ ਲੈਂਦੇ ਹਾਂ। ਬੋਰਡ ਐਗਜ਼ਾਮ ਦੇ ਵਿੱਚ ਅਕਸਰ ਇਹ ਸਮ ਆਉਂਦਾ ਹੈ। ਦੋ ਤਰੀਕੇ ਨਾਲ ਪੁੱਛਿਆ ਜਾ ਸਕਦਾ ਹੈ। ਇੱਕ ਸਿੰਪਲ, ਇੱਥੇ ਕੀਮਤ ਹੈ ਇੱਕ, ਦੋ, ਤਿੰਨ, ਚਾਰ, ਪੰਜ, ਕੀਮਤ ਕੋਈ ਵੀ ਹੋ ਸਕਦੀ ਹੈ, ਦਸ, ਵੀਹ, ਤੀਹ, ਚਾਲੀ, ਪੰਜਾਹ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ। ਇੱਥੇ A ਦੀ ਡਿਮਾਂਡ ਹੈ, ਇੱਥੇ B ਦੀ ਡਿਮਾਂਡ ਹੈ, ਇੱਥੇ C ਦੀ ਹੈ। ਮਾਰਕੀਟ ਡਿਮਾਂਡ ਕੱਢਣੀ ਆਪਾਂ, ਮਾਰਕੀਟ ਡਿਮਾਂਡ, ਬਾਜ਼ਾਰ ਮੰਗ ਪਤਾ ਕਰਨੀ ਹੈ। ਬਹੁਤ ਸੌਖਾ ਸਵਾਲ ਹੁੰਦਾ ਹੈ। ਮੰਨ ਲਓ ਜਦੋਂ ਕੀਮਤ ਇੱਕ ਹੈ, ਇਹ ਇਸ ਦੀ ਅੱਸੀ ਯੂਨਿਟਸ ਪਰਚੇਜ਼ ਕਰਦਾ ਹੈ, ਇਹ ਸੱਠ ਯੂਨਿਟ ਪਰਚੇਜ਼ ਕਰਦਾ ਹੈ ਔਰ ਇਹ ਪੰਜਾਹ। ਤਾਂ ਬਾਜ਼ਾਰ ਜਿਹੜੀ ਮੰਗ ਕੀ ਬਣੇਗੀ? ਅੱਸੀ ਪਲੱਸ ਸੱਠ ਪਲੱਸ ਪੰਜਾਹ। ਜਦੋਂ ਆਪਾਂ ਇਹਨਾਂ ਤਿੰਨਾਂ ਨੂੰ ਜੋੜ ਦਾਂਗੇ ਤਾਂ ਆਪਣੀ ਇੱਕ ਸੌ ਨੱਬੇ ਜਿਹੜੀ ਹੈ, ਇੱਕ ਸੌ ਨੱਬੇ, ਉਹ ਬਾਜ਼ਾਰ ਮੰਗ ਆ ਜਾਏਗੀ। ਤਾਂ ਬਾਜ਼ਾਰ ਮੰਗ ਕੱਢਣੀ ਹੈ ਤਾਂ ਤਿੰਨਾਂ ਨੂੰ ਐਡ ਕਰ ਦੇਣਾ, ਤਿੰਨਾਂ ਦੀ ਮੰਗ ਨੂੰ। ਜਦੋਂ ਪ੍ਰਾਈਸ ਦੋ ਰੁਪਏ ਹੋ ਜਾਂਦੀ ਹੈ, ਇਹ ਸੱਤਰ ਯੂਨਿਟ ਪਰਚੇਜ਼ ਕਰਦਾ ਹੈ, ਇਹ ਪੰਜਾਹ ਕਰਦਾ ਹੈ, ਇਹ ਚਾਲੀ ਕਰਦਾ ਹੈ। ਇਸ ਤਰ੍ਹਾਂ ਨਾਲ ਬਾਜ਼ਾਰ ਮੰਗ ਕਿਵੇਂ ਆ ਜੂਗੀ? ਸੱਤਰ ਜਮਾ ਪੰਜਾਹ ਜਮਾ ਚਾਲੀ, ਇੱਕ ਸੌ ਸੱਠ ਆ ਜੂਗੀ। ਬਹੁਤ ਸੌਖਾ ਹੈ, ਇਸ ਤਰ੍ਹਾਂ ਨਾਲ ਤੁਸੀਂ ਕੈਲਕੂਲੇਟ ਕਰ ਸਕਦੇ ਹੋ। ਤਿੰਨ ਰੁਪਏ ਤੇ ਇਹ ਸੱਠ ਕਰਦਾ ਹੈ, ਇਹ ਚਾਲੀ ਡਿਮਾਂਡ ਕਰਦਾ ਹੈ, ਇਹ ਕਰਦਾ ਹੈ ਤੀਹ। ਤਾਂ ਬਾਜ਼ਾਰ ਦੇ ਵਿੱਚ ਕੁੱਲ ਮੰਗ ਜਿਹੜੀ ਹੈ, ਸੱਠ ਪਲੱਸ ਚਾਲੀ ਪਲੱਸ ਤੀਹ, ਇੱਕ ਸੌ ਤੀਹ ਹੋ ਜਾਂਦੀ ਹੈ।
ਚਾਰ ਰੁਪਏ ਤੇ ਇਹ ਪੰਜਾਹ ਕਰਦਾ ਹੈ, ਇਹ ਤੀਹ ਕਰਦਾ ਹੈ, ਇਹ ਵੀਹ ਕਰਦਾ ਹੈ। ਤਾਂ ਬਾਜ਼ਾਰ ਵਿੱਚ ਕੁੱਲ ਮੰਗ ਜਿਹੜੀ ਹੈ ਉਹ ਕੀ ਹੋ ਜਾਂਦੀ ਹੈ? ਪੰਜਾਹ ਪਲੱਸ ਤੀਹ ਪਲੱਸ ਵੀਹ, ਸੌ ਬਣ ਜਾਂਦੀ ਹੈ। ਔਰ ਲਾਸਟ ਦੇ ਵਿੱਚ ਜਦੋਂ ਪੰਜ ਰੁਪਏ ਕੀਮਤ ਹੈ, ਇਹ ਆਪਣੇ ਕੋਲ ਚਾਲੀ ਪਰਚੇਜ਼ ਕਰਦਾ ਹੈ, ਇਹ ਵੀਹ ਕਰਦਾ ਹੈ ਔਰ ਇਹ ਕਰਦਾ ਦਸ। ਤਾਂ ਬਾਜ਼ਾਰ ਮੰਗ ਕਿੰਨੀ ਹੋ ਜਾਏਗੀ? ਚਾਲੀ ਪਲੱਸ ਵੀਹ ਪਲੱਸ ਦਸ, ਸੱਤਰ। ਇੱਕ ਤਾਂ ਇਸ ਤਰ੍ਹਾਂ ਨਾਲ ਆ ਸਕਦਾ ਹੈ। ਆਪਾਂ ਮਾਰਕੀਟ ਡਿਮਾਂਡ ਫਾਈਂਡ ਕੀਤੀ ਹੈ, ਮਾਰਕੀਟ ਡਿਮਾਂਡ, ਬਾਜ਼ਾਰ ਮੰਗ। ਤਿੰਨ ਪਰਸਨ ਦੀ ਡਿਮਾਂਡ ਦਿੱਤੀ ਸੀ, A the, B ਦੀ ਔਰ C ਦੀ। ਆਪਾਂ ਡਿਮਾਂਡ ਕੱਢ ਲਈ ਬਾਜ਼ਾਰ ਦੀ। ਹੁਣ ਇਹ ਸਭ ਨੂੰ ਆਪਾਂ ਦੂਸਰੇ ਤਰੀਕੇ ਨਾਲ ਵੀ ਕੱਢ ਸਕਦੇ ਹਾਂ। ਮੰਨ ਲਓ ਆਪਾਂ ਨੂੰ C ਦੀ ਡਿਮਾਂਡ ਨਹੀਂ ਦਿੱਤੀ ਹੋਈ, ਬਾਜ਼ਾਰ ਮੰਗ ਗਿਵਨ ਹੈ, C ਦੀ ਡਿਮਾਂਡ ਨਹੀਂ ਦਿੱਤੀ ਹੋਈ, ਤਾਂ ਆਪਾਂ ਨੂੰ C ਦੀ ਡਿਮਾਂਡ ਫਾਈਂਡ ਕਰਨੀ ਹੈ। ਤਾਂ ਬਾਜ਼ਾਰ ਮੰਗ ਆਪਣੀ ਕਿੰਨੀ ਦਿੱਤੀ ਹੈ? ਇੱਕ ਸੌ ਨੱਬੇ। ਇਹਦੇ ਵਿੱਚੋਂ ਆਪਾਂ ਮਾਈਨਸ ਕਰ ਦੇਣਾ ਹੈ A ਔਰ B ਨੂੰ ਜੋੜ ਕੇ। ਤਾਂ ਇੱਥੇ ਆਪਣੇ ਕੋਲ ਦੋਨਾਂ ਦੀ ਜਿਹੜੀ ਡਿਮਾਂਡ ਹੈ ਉਹ ਹੈ ਅੱਸੀ ਪਲੱਸ ਸੱਠ, ਯਾਨੀ ਕਿ ਆਪਣੇ ਕੋਲ ਇੱਕ ਸੌ ਚਾਲੀ ਮਾਈਨਸ ਕਰਨ ਲਈ ਆ ਗਿਆ ਇੱਕ ਸੌ ਨੱਬੇ ਦੇ ਵਿੱਚੋਂ। ਤਾਂ ਜਦੋਂ ਆਪਾਂ ਇੱਕ ਸੌ ਚਾਲੀ ਮਾਈਨਸ ਕਰ ਦਾਂਗੇ ਇੱਕ ਸੌ ਨੱਬੇ ਦੇ ਵਿੱਚੋਂ, ਤਾਂ ਇੱਥੇ ਆਪਣੇ ਕੋਲ ਆਨਸਰ ਆ ਜਾਏਗਾ ਪੰਜਾਹ। ਇਹ ਆਨਸਰ ਹੋ ਗਿਆ ਆਪਣਾ ਪੰਜਾਹ। ਇਸੇ ਤਰ੍ਹਾਂ ਤੁਸੀਂ ਜਦੋਂ ਕੀਮਤ ਦੋ ਹੈ ਉਦੋਂ ਕੱਢ ਸਕਦੇ ਹੋ। ਤੋ ਬਾਜ਼ਾਰ ਮੰਗ ਕਿੰਨੀ ਦਿੱਤੀ ਹੋਈ ਹੈ? ਇੱਕ ਸੌ ਸੱਠ। ਇਹਦੇ ਵਿੱਚੋਂ ਮਾਈਨਸ ਕਰ ਦੇਣਾ ਆਪਾਂ ਸੱਤਰ ਤੇ ਪੰਜਾਹ, ਇੱਕ ਸੌ ਵੀਹ ਨੂੰ, ਤਾਂ C ਦੀ ਜਿਹੜੀ ਡਿਮਾਂਡ ਹੈ ਉਹ ਚਾਲੀ ਆ ਜਾਏਗੀ। ਇਸੇ ਤਰ੍ਹਾਂ ਬਾਜ਼ਾਰ ਮੰਗ ਦਿੱਤੀ ਹੋਈ ਹੈ ਇੱਕ ਸੌ ਤੀਹ, ਇਹਦੇ ਵਿੱਚੋਂ ਮਾਈਨਸ ਕਰ ਦੇਣਾ A ਔਰ B ਦੀ ਮੰਗ, ਯਾਨੀ ਕਿ ਸੌ, ਦੋਨਾਂ ਨੂੰ ਜੋੜ ਕੇ A the answer ਆ ਜਾਏਗਾ ਤੀਹ। ਉਸ ਤੋਂ ਬਾਅਦ ਆਪਾਂ ਨੂੰ ਦਿੱਤਾ ਹੈ ਸੌ ਬਾਜ਼ਾਰ ਮੰਗ, ਦੋਨਾਂ ਦੀ ਮੰਗ ਅੱਸੀ ਦਿੱਤੀ ਹੋਈ ਹੈ, ਮਾਈਨਸ ਕਰ ਦਿਓ, ਆਨਸਰ ਆ ਜਾਏਗਾ ਵੀਹ। ਔਰ ਲਾਸਟ ਦੇ ਵਿੱਚ ਬਾਜ਼ਾਰ ਮੰਗ ਸੱਤਰ ਦਿੱਤੀ ਹੋਈ ਹੈ ਆਪਾਂ ਨੂੰ, ਉਸ ਤਰ੍ਹਾਂ ਉਹਦੇ ਵਿੱਚੋਂ ਆਪਾਂ A ਤੇ B ਦੀ ਡਿਮਾਂਡ ਜੋੜ ਕੇ ਜੇ ਸੱਠ ਮਾਈਨਸ ਕਰ ਦਈਏ ਤਾਂ ਦਸ। ਤਾਂ C ਦੀ ਜਿਹੜੀ ਡਿਮਾਂਡ ਹੈ, C ਦੀ ਜਿਹੜੀ ਡਿਮਾਂਡ ਹੈ ਉਹ ਕਿੰਨੀ ਆ ਗਈ ਆਪਣੇ ਕੋਲ? ਤਾਂ C ਦਾ ਜਿਹੜਾ ਆਨਸਰ ਹੈ ਉਹ ਆ ਗਿਆ ਪੰਜਾਹ, ਚਾਲੀ, ਤੀਹ, ਵੀਹ ਤੇ ਦਸ, ਇਹ ਆਨਸਰ ਹੈ। ਇਸ ਤਰ੍ਹਾਂ ਨਾਲ ਮੰਗ ਸੂਚੀ ਆਪਾਂ ਡਿਸਕਸ ਕੀਤੀ ਇਸ ਲੈਕਚਰ ਦੇ ਵਿੱਚ। ਨੈਕਸਟ ਲੈਕਚਰ 'ਚ ਆਪਾਂ ਡਿਸਕਸ ਕਰਾਂਗੇ ਮੰਗ ਵਕਰ ਦੇ ਬਾਰੇ ਦੇ ਵਿੱਚ। ਮੰਗ ਸੂਚੀ ਦਾ ਹੀ ਨੈਕਸਟ ਰੂਪ ਹੈ ਉਹ। ਤਾਂ ਉਮੀਦ ਹੈ ਤੁਹਾਨੂੰ ਇਹ ਲੈਕਚਰ ਜਿਹੜਾ ਹੈ ਉਹ ਸਮਝ ਆਇਆ ਹੋਵੇਗਾ। ਨੈਕਸਟ ਲੈਕਚਰ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਮੰਗ ਵਕਰ, ਡਿਮਾਂਡ ਕਰਵ। ਤਾਂ ਇਹ ਸੀ ਅੱਜ ਦਾ ਲੈਕਚਰ। ਜੇ ਤੁਹਾਡਾ ਕੋਈ ਵੀ ਡਾਊਟ ਹੈ, ਕੋਈ ਕੁਐਰੀ ਹੈ, ਤੁਸੀਂ ਪਲੀਜ਼ ਸਭ ਮੈਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿਖ ਸਕਦੇ ਹੋ। ਤੇ ਜੇਕਰ ਤੁਸੀਂ ਇਸ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰੋ। Thanks, thanks a lot.